ਜਦੋਂ ਵੀ ਕਿਤੇ ਵੀ ਕੋਈ ਇਸ਼ੂ ਆਂਦਾ ਹੈਗਾ, ਕਿਤੇ ਉਹਨਾਂ ਨੂੰ ਲੱਗਦਾ ਹੈਗਾ ਕਿ ਡਰੱਗਸ ਵਿਕ ਰਹੇ ਹੈ ਜਾਂ ਡਰੱਗਸ ਵਾਲਾ ਜੋ ਕ੍ਰਾਈਮ ਹੈ ਉਹ ਹੋ ਰਿਹਾ ਹੈਗਾ, ਤਾਂ ਅਸੀਂ ਉਹਨਾਂ ਨੂੰ ਦੱਸਿਆ ਹੈਗਾ ਕਿ ਉਹ ਇਮੀਡੀਏਟਲੀ ਸਾਨੂੰ ਅਪਰੋਚ ਕਰਨ, ਸਾਨੂੰ ਦੱਸਣ। ਪੰਜਾਬ ਅੱਜ ਪੰਜਾਬ ਸਰਕਾਰ ਨੇ ਜੋ ਇੱਕ ਮੁਹਿੰਮ ਚਲਾਈ ਹੈ ਨਸ਼ੇ ਵਿਰੁੱਧ ਯੁੱਧ, ਉਹਦੇ ਅੰਡਰ ਹੀ ਪੰਜਾਬ ਪੁਲਿਸ ਵੱਲੋਂ ਇੱਕ ਸੰਪਰਕ ਮੁਹਿੰਮ ਛੇੜੀ ਗਈ ਹੈ, ਜਿਹਦੇ ਅੰਡਰ ਅੱਜ ਪੰਜ ਡਿਸਟ੍ਰਿਕਟਸ ਦੇ ਅੰਦਰ ਪਬਲਿਕ ਮੀਟਿੰਗਸ ਕੀਤੀ ਗਈ ਤੇ ਖੰਨਾ ਵੀ ਉਹਨਾਂ ਦੇ ਵਿੱਚੋਂ ਇੱਕ ਸੀਗਾ। ਤੇ ਖੰਨਾ ਪੁਲਿਸ ਨੇ 45 ਅਲੱਗ-ਅਲੱਗ ਥਾਵਾਂ ਦੇ ਅੰਡਰ ਦੇ 2.5 ਤੋਂ 3000 ਲੋਕਾਂ ਦੇ ਨਾਲ ਅੱਜ ਮੀਟਿੰਗਸ ਕੀਤੀ ਹੈ, ਜਿਨ੍ਹਾਂ ਦੇ ਵਿੱਚੋਂ 60 ਦੇ ਅਰਾਊਂਡ ਅਸੀਂ ਪਿੰਡ ਕਵਰ ਕੀਤੇ ਹੈ। ਸਾਡੇ ਵਰਦੀ ਡੀਜੀਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਮਿਲੇ ਸੀਗੇ ਸਾਨੂੰ ਕਿ ਲੋਕਾਂ ਦੇ ਨਾਲ ਵਨ ਟੂ ਵਨ ਗੱਲ ਕਰਨੀ ਹੈਗੀ, ਲੋਕਾਂ ਦੇ ਨਾਲ ਟਾਈ ਅਪ ਰੱਖਣਾ ਹੈਗਾ। ਲੋਕੀ ਹੀ ਸਾਨੂੰ ਦੱਸਣਗੇ ਕਿੱਥੇ ਡਰੱਗ ਵਿਕਦਾ ਹੈਗਾ ਤੇ ਕਿਵੇਂ ਉਹਦੀ ਰੋਕਥਾਮ ਕੀਤੀ ਜਾ ਸਕਦੀ ਹੈ। ਤੇ ਅੱਜ ਦੀ ਮੁਹਿੰਮ ਉਹੀ ਚੀਜ਼ ਨੂੰ ਫੋਲੋ ਕਰਦੇ ਹੋਏ ਸੀਗੀ। ਤੇ ਜਦੋਂ ਅੱਜ ਮੈਂ ਵੀ ਆਪ ਪਿੰਡਾਂ ਦਾ ਦੌਰਾ ਕੀਤਾ ਹੈਗਾ ਤੇ ਉੱਥੇ ਮੈਂ ਲੋਕਾਂ ਨੂੰ ਮਿਲ ਕੇ ਆਈ ਹਾਂ ਤੇ ਮੇਰੇ ਸਾਰੇ ਕੇ ਸਾਰੇ ਡੀਐਸਪੀਜ਼ ਤੇ ਮੇਰੇ ਸਾਰੇ ਐਸਐਚਓਜ਼ ਬਾਹਰ ਸੀਗੇ। ਅਸੀਂ ਸਾਰੇ ਅੱਜ ਪਬਲਿਕ ਦੇ ਨਾਲ ਮੀਟਿੰਗ ਕਰ ਰਹੇ ਸੀਗੇ ਤੇ ਕੁਝ ਜੋ ਇੰਪੋਰਟੈਂਟ ਪੁਆਇੰਟਸ ਅੱਜ ਦੀ ਮੀਟਿੰਗਸ ਤੋਂ ਨਿਕਲ ਕੇ ਆਏ ਹੈ, ਉਹ ਆਹੀ ਹੈ ਕਿ ਇੱਕ ਤਾਂ ਜੋ ਪੰਜਾਬ ਪੁਲਿਸ ਨੇ ਇੱਕ ਯੁੱਧ ਨਸ਼ੇ ਵਿਰੁੱਧ ਜੋ ਛੇੜਾ ਹੈ ਔਰ ਉਹਦੇ ਅੰਡਰ ਜੋ ਡਿਫਰੈਂਟ ਡਿਫਰੈਂਟ ਆਪਰੇਸ਼ਨਸ ਕੀਤੇ ਹੈ ਪਿਛਲੇ ਬੀਤੇ ਕੁਝ ਦਿਨਾਂ ਦੇ ਵਿੱਚ, ਲੋਕਾਂ ਦੇ ਅੰਦਰ ਉਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਹੋਪ ਹੈ। ਲੋਕੀ ਬਹੁਤ ਜ਼ਿਆਦਾ ਸੰਤੁਸ਼ਟ ਵੀ ਹੈ ਤੇ ਕਹੀਂ ਨਾ ਕਹੀਂ ਹੋਪਫੁਲ ਵੀ ਹੈ ਕਿ ਹੁਣ ਪੰਜਾਬ ਪੁਲਿਸ ਨੇ ਨਸ਼ੇ ਨੂੰ ਖਤਮ ਕਰਕੇ ਹੀ ਮੰਨਣਾ ਹੈਗਾ। ਤੇ ਹੁਣ ਜੋ ਲੋਕੀ ਹੈ ਉਹ ਵੀ ਵੱਧ ਚੜ੍ਹ ਕੇ ਸਾਡੇ ਸਪੋਰਟ ਦੇ ਲਈ ਅੱਗੇ ਆ ਰਹੇ ਹੈ। ਮੈਨੂੰ ਰੋਜ਼ ਦਿਨ ਮੇਂ ਕਈ ਕਈ ਲੋਕੀ ਮੈਸੇਜਿਸ ਕਰ ਰਹੇ ਕਿ ਮੈਡਮ, ਤੁਸੀਂ ਸਾਡਾ ਆਹ ਵਾਲਾ ਏਰੀਆ ਵੀ ਦੇਖੋ, ਇੱਥੇ ਆਹ ਬੰਦਾ ਕਰਦਾ ਹੈਗਾ। ਅਸੀਂ ਸਾਰੇ ਕੇ ਸਾਰੇ ਡਰੱਗ ਪੈਡਲਰਸ ਦੀ ਲਿਸਟ ਬਣਾ ਲਈ ਹੈਗੀ। ਤੇ ਹੁਣ ਅਸੀਂ ਰੋਜ਼ ਕਾ ਰੋਜ਼ ਕੰਟੀਨਿਊਡ ਸਾਡਾ ਮਤਲਬ ਇਹ ਐਫਰਟ ਰਹੇਗਾ। ਆ ਜਿਹੜੀ ਅਸੀਂ ਮੁਹਿੰਮ ਛੇੜੀ ਹੈ, ਇਹ ਅਸੀਂ ਜਿਸ ਮੋਮੈਂਟਮ ਦੇ ਨਾਲ ਅਸੀਂ ਸ਼ੁਰੂ ਕੀਤੀ, ਉਹ ਮੋਮੈਂਟਮ ਅਸੀਂ ਮੇਨਟੇਨ ਕਰਾਂਗੇ। ਤੇ ਉਹਦੇ ਨਾਲ ਨਾਲ ਜਿਹੜੇ ਕਿ ਲੋਕਾਂ ਨੇ ਸਾਨੂੰ ਸੁਜੈਸ਼ਨ ਦਿੱਤੇ ਹੈ ਡੀ ਐਡਿਕਸ਼ਨ ਬਾਰੇ, ਉਹ ਵੀ ਅਸੀਂ ਨੋਟ ਡਾਊਨ ਕੀਤੇ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਡੇ ਇੱਥੇ ਸਪੋਰਟਸ ਇਨਫਰਾਸਟ੍ਰਕਚਰ ਬਣਾਉਣ ਦੀ ਲੋੜ ਹੈ। ਕੁਝ ਪਿੰਡਾਂ ਦੇ ਸੁਜੈਸ਼ਨ ਸੀਗੇ ਕਿ ਸਾਨੂੰ ਸਪੋਰਟਸ ਦੇ ਕੋਚਿਸ ਦੀ ਲੋੜ ਹੈਗੀ। ਕੁਝ ਨੇ ਦੱਸਿਆ ਕਿ ਸਾਡੇ ਇੱਥੇ ਕੁਝ ਐਸੀ ਸਕਿਲਿੰਗ ਦੀ ਲੋੜ ਹੈਗੀ, ਕੁਝ ਕਾਰੋਬਾਰ ਅਗਰ ਕੁਝ ਸ਼ੁਰੂ ਕਰਨਾ ਚਾਹੁੰਦਾ ਹੈ ਕੋਈ ਪਰਸਨ, ਕੋਈ ਗ੍ਰਹਿ ਉਦਯੋਗ ਲਾਣਾ ਚਾਹੁੰਦਾ, ਤਾਂ ਉੱਥੇ ਸਰਕਾਰ ਕਿਵੇਂ ਸਾਡੀ ਮਦਦ ਕਰ ਸਕਦੀ ਹੈ। ਤਾਂ ਅਸੀਂ ਸਾਰੇ ਕੇ ਸਾਰੇ ਸੁਜੈਸ਼ਨ ਨੂੰ ਨੋਟ ਕੀਤਾ ਹੈਗਾ। ਅਸੀਂ ਪ੍ਰੋਪਰ ਚੈਨਲਸ ਕੇ ਥਰੂ ਸਰਕਾਰ ਤੱਕ ਉਹ ਪਹੁੰਚਾਏਂਗੇ। ਉਹਦੇ ਨਾਲ ਨਾਲ ਅਸੀਂ ਲੋਕਾਂ ਨੂੰ ਅਵੇਅਰ ਕੀਤਾ ਹੈਗਾ ਤੇ ਕਿਵੇਂ ਉਹ ਜੋ ਡੀ ਐਡਿਕਸ਼ਨ ਵਾਲੀ ਸਾਡੀ ਸਰਕਾਰ ਦੀ ਇੱਕ ਮੁਹਿੰਮ ਹੈਗੀ, ਉਹਦੇ ਵਿੱਚ ਕਿਵੇਂ ਉਹ ਆਪਣਾ ਯੋਗਦਾਨ ਦੇ ਸਕਦੇ, ਕਿਵੇਂ ਜੋ ਨਸ਼ੇ ਦੇ ਐਡਿਕਟਸ ਹੈ, ਜੋ ਨਸ਼ੇ ਦੇ ਆਦੀ ਹੋ ਚੁੱਕੇ, ਉਹਨਾਂ ਨੂੰ ਅਸੀਂ ਕਿਵੇਂ ਉਸ ਦਲਦਲ ਤੋਂ ਬਾਹਰ ਕੱਢਣਾ ਹੈਗਾ ਔਰ ਕਿਵੇਂ ਅਸੀਂ ਉਹਨਾਂ ਨੂੰ ਸੁਸਾਇਟੀ ਦਾ ਵਾਪਸ ਇੱਕ ਹੈਲਦੀ ਪਾਰਟ ਬਣਾਉਣਾ ਹੈ, ਉਹਦੇ ਨਾਲ ਉਸ ਚੀਜ਼ ਦੇ ਉੱਪਰ ਵੀ ਸਾਡੇ ਡਿਸਕਸ਼ਨਸ ਹੋਏ। ਤੇ ਅੱਜ ਦੀ ਮੀਟਿੰਗ ਸਾਡੀ ਬਹੁਤ ਜ਼ਿਆਦਾ ਫਰੂਟਫੁਲ ਰਹੀ ਹੈ ਤੇ ਅੱਗੇ ਵੀ I think ਅਸੀਂ ਤੁਹਾਨੂੰ ਬਹੁਤ ਜ਼ਿਆਦਾ ਸਕਸੈਸਫੁਲ ਸਟੋਰੀਜ਼ ਦੱਸਾਂਗੇ ਜਿੱਥੇ ਲੋਕੀ ਨਸ਼ਾ ਛੱਡ ਕੇ ਬਾਹਰ ਨਿਕਲੇ ਹੋਣ। ਤੇ ਉਹਦੇ ਨਾਲ ਨਾਲ ਫਾਈਨਲੀ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਆਹੀ ਸੰਦੇਸ਼ ਦੇਣਾ ਚਾਹੁੰਦੀ ਹੂੰ ਕਿ ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਔਰ ਤੁਸੀਂ ਵੀ ਸਾਨੂੰ ਦੱਸੋ। ਪੰਜਾਬ ਪੁਲਿਸ ਨੇ ਬੀਤੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਵੱਡੇ ਵੱਡੇ ਐਕਸ਼ਨਸ ਲਿੱਤੇ ਹੈ ਡਰੱਗ ਪੈਡਲਰਸ ਦੇ ਅਗੇਂਸਟ, ਤੇ ਉਹ ਵਾਲੇ ਸਾਡੇ ਐਕਸ਼ਨਸ ਹੋਰ ਵੀ ਅੱਗੇ ਵਧਣਗੇ ਤੇ ਅਸੀਂ ਹੋਰ ਡੈਡੀਕੇਸ਼ਨ ਦੇ ਨਾਲ ਪੰਜਾਬ ਨੂੰ ਡਰੱਗ ਫ੍ਰੀ ਸਟੇਟ ਬਣਾਉਣ 'ਚ ਕਾਮਯਾਬ ਹੋਵਾਂਗੇ।
ਮੈਮ, ਜਿਹੜੇ ਡਰੱਗਸ ਵੇਚਦੇ ਨੇ, ਸਮਗਲਿੰਗ ਕਰਦੇ ਨੇ ਜਾਂ ਨਸ਼ਾ ਕਰਦੇ ਨੇ ਮੋਟੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਸੇਲ ਕਰਦੇ ਨੇ?
ਉਹਨਾਂ ਨੂੰ ਜੀ ਆਹੀ ਮੈਸੇਜ ਹੈਗਾ ਕਿ ਪੁਲਿਸ ਨੇ ਛੱਡਣਾ ਨਹੀਂ ਉਹਨਾਂ ਨੂੰ, ਤੇ ਪੁਲਿਸ ਨੇ, ਇਨਫੈਕਟ ਪੂਰੀ ਸਰਕਾਰ ਨੇ ਪੂਰਾ ਦਾ ਪੂਰਾ ਇੱਕ ਪਲਾਨ ਬਣਾ ਲਿਆ ਹੈਗਾ। ਪਹਿਲਾਂ ਪੁਲਿਸ ਸਿਰਫ ਇੱਕ ਐਨਫੋਰਸਮੈਂਟ ਏਜੰਸੀ ਹੋਣ ਕਾਰਨ ਪੁਲਿਸ ਇੱਕ ਖਾਲੀ ਐਨਫੋਰਸਮੈਂਟ ਵਾਲੇ ਪੱਖੋਂ ਜ਼ਿਆਦਾ ਕੰਮ ਕਰ ਪਾਉਂਦੀ ਸੀਗੀ। ਹੁਣ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਤੇ ਸਾਰੇ ਕੇ ਸਾਰੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ, ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਇਕੱਠਾ ਕਰਕੇ ਇੱਕ ਟੀਮ ਵਾਂਗੂ ਕੰਮ ਕਰਨ ਦੇ ਲਈ ਉਹਨਾਂ ਨੇ ਨਿਰਦੇਸ਼ ਦਿੱਤੇ ਹੈ। ਤੇ ਉਹਦੇ ਅੰਡਰ ਹੀ ਸਾਡਾ ਸਿਵਲ ਡਿਪਾਰਟਮੈਂਟ ਦੇ ਨਾਲ ਇੱਕ ਸਾਂਝੀ ਮੁਹਿੰਮ ਹੈਗੀ। ਉਹਦੇ ਅੰਡਰ ਜੋ ਵੀ ਲੀਗਲ ਕਾਰਵਾਈਆਂ ਹੈ, ਅਸੀਂ ਸਾਂਝੇ ਤੌਰ 'ਤੇ ਲੈ ਕੇ ਆਪ ਜੋ ਡਰੱਗਸ ਦੀ ਕਮਰ ਨੂੰ ਅਸੀਂ ਤੋੜਨਾ ਇਸ ਬਾਰੇ ਤੇ ਬਿਲਕੁਲ ਇਹਨੂੰ ਉੱਠਣ ਨਹੀਂ ਦੇਣਾ ਹੈ। ਤਾਂ ਉਹੀ ਸਾਡਾ ਉਹਨਾਂ ਦੇ ਲਈ ਮੈਸੇਜ ਹੈਗਾ ਕਿ ਅਗਰ ਤੁਸੀਂ ਡਰੱਗ ਦਾ ਕੰਮ ਕਰਦੇ ਹੋ, ਤਸਕਰੀ ਕਰਦੇ ਹੋ ਪੰਜਾਬ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਖਰਾਬ ਕਰਦੇ ਹੋ, ਯੂਥ ਨੂੰ ਖਰਾਬ ਕਰਦੇ ਹੋ, ਤੇ ਜਾਂ ਤਾਂ ਤੁਸੀਂ ਪੰਜਾਬ ਨੂੰ ਛੱਡ ਦਿਓ ਜਾਂ ਨਸ਼ਾ ਵੇਚਣਾ ਛੱਡ ਦਿਓ, ਕਿਉਂਕਿ ਅਸੀਂ ਤਾਂ ਤੁਹਾਨੂੰ ਨਹੀਂ ਛੱਡਣਾ ਅਗਰ ਤੁਸੀਂ ਪੰਜਾਬ ਦੇ ਵਿੱਚ ਨਸ਼ੇ ਨੂੰ ਵੇਚੋਗੇ।
ਮੈਡਮ, ਜਿਵੇਂ ਲੋਕ ਡਰਦੇ ਆ ਵੀ ਕੋਈ ਜਿਵੇਂ ਅਸੀਂ ਦੱਸਤਾ ਤਾਂ ਪੁਲਿਸ ਅੱਗੇ ਨਾ ਉਹਨਾਂ ਨੂੰ ਤਸਕਰਾਂ ਨੂੰ ਨਾ ਦੱਸ ਦੇਵੇ ਨਾ, ਉੱਦਾਂ ਦਾ ਕੀ ਤੁਸੀਂ ਮੈਸੇਜ ਦੇਣਾ ਚਾਹੋਗੇ?
ਜੀ, ਜਿਵੇਂ ਮੈਂ ਤੁਹਾਨੂੰ ਥੋੜ੍ਹੀ ਦੇਰ ਪਹਿਲਾਂ ਦੱਸਿਆ ਕਿ ਮੈਨੂੰ ਬੀਤੇ ਕੁਝ ਦਿਨਾਂ ਦੇ ਵਿੱਚ ਬਹੁਤ ਸਾਰੇ ਮੈਸੇਜਸ ਉੱਦਾਂ ਹੀ ਆ ਚੁੱਕੇ, ਤੋ ਅਸੀਂ ਉਹਨਾਂ ਦੇ ਨਾਂ ਵਗੈਰਾ ਕਿੱਥੇ ਨਹੀਂ ਦੱਸਦੇ। ਅਸੀਂ ਆਪਣਾ ਉਹਨਾਂ ਦੇ ਜੋ ਵੀ ਸਾਡੇ ਕੋਲ ਇਨਪੁਟਸ ਆਏ, ਉਹਨਾਂ ਨੂੰ ਵੀ ਯੂਜ਼ ਕਰਦੇ ਹੋਏ ਅਸੀਂ ਲਿਸਟਿੰਗ ਕਰ ਰਹੇ ਹਾਂ।
ਸਾਡੀ ਪੁਰਾਣੀ ਵੀ ਲਿਸਟ ਬਣੀ ਹੋਈ, ਰੋਜ਼ ਅਸੀਂ ਫਰੈਸ਼ ਲਿਸਟ ਵੀ ਬਣਾ ਰਹੇ ਹਾਂ। ਤੋ ਜਿਹੜੇ ਵੀ ਬੰਦੇ ਨੇ ਦੱਸਣਾ ਹੈ ਸਾਨੂੰ, ਉਹ ਦੱਸ ਦੇ। ਦੂਜਾ ਹੈਗਾ ਕਿ ਅਨੋਨਿਮਸ ਤਰੀਕੇ ਨਾਲ ਵੀ ਸਾਡੇ ਨਾਲ ਆਪਣੀ ਇਨਫੋਰਮੇਸ਼ਨ ਸ਼ੇਅਰ ਕਰ ਸਕਦਾ ਹੈ। ਤੀਜੀ ਚੀਜ਼ ਹੈਗੀ, ਪੰਜਾਬ ਪੁਲਿਸ ਵੱਲੋਂ ਇੱਕ ਐਂਟੀ ਨਾਰਕੋਟਿਕ ਟਾਸਕ ਫੋਰਸ ਦੀ ਟਿਪ ਲਾਈਨ ਹੈਗੀ, ਉਹਦਾ ਨੰਬਰ ਵੀ ਲੋਕਾਂ ਦੇ ਨਾਲ ਸਾਂਝਾ ਕੀਤਾ ਗਿਆ ਹੈਗਾ। 112 ਦੀ ਸਾਡੀ ਜੋ ਹੈਲਪਲਾਈਨ ਹੈ, ਉੱਥੇ ਸਾਡੇ ਨਾਲ ਸ਼ੇਅਰ ਕਰ ਦੇਣ ਤੇ ਸਾਨੂੰ ਡਾਇਰੈਕਟਲੀ ਵੀ ਅਪਰੋਚ ਕਰ ਸਕਦੇ ਹੈ। ਤੇ ਅਸੀਂ ਉਹਨਾਂ ਦੀ ਆਇਡੈਂਟੀਟੀ ਨੂੰ ਰਿਵੀਲ ਨਹੀਂ ਕਰਦੇ। ਅਸੀਂ ਸਿਰਫ ਇਨਫੋਰਮੇਸ਼ਨ ਚਾਹੁੰਦੇ ਹਾਂ। ਅਸੀਂ ਆਇਡੈਂਟੀਟੀ ਆਫ ਇਨਫੋਰਮੈਂਟ ਕਦੇ ਨਹੀਂ ਦੱਸਦੇ। ਤੇ ਲੋਕੀ ਵੱਧ ਚੜ੍ਹ ਕੇ ਸਾਨੂੰ ਦੱਸਣ, ਆਪਣੇ ਆਪਣੇ ਏਰੀਆ ਨੂੰ ਸਾਫ਼ ਕਰਨ ਦਾ ਜੋ ਰਿਸਪੌਂਸਿਬਿਲਿਟੀ ਹੈ, ਉਹ ਮੈਂ ਅੱਜ ਸਾਰੇ ਪਿੰਡਾਂ ਦੇ ਲੋਕਾਂ ਨੂੰ ਵੀ ਆਹੀ ਦੱਸ ਕੇ ਆਈ ਕਿ ਰਿਸਪੌਂਸਿਬਿਲਿਟੀ ਉਹਨਾਂ ਦੀ ਵੀ ਹੈ, ਉਹ ਸਾਨੂੰ ਦੱਸਣ। ਖਾਲੀ ਪੁਲਿਸ ਨਹੀਂ ਕਰ ਪਾਏਗੀ ਕਿਉਂਕਿ ਪੁਲਿਸ ਦਾ ਨੰਬਰ ਘੱਟ ਹੈ, ਲੋਕਾਂ ਦਾ ਜ਼ਿਆਦਾ ਹੈ, ਤਾਂ ਲੋਕੀ ਸਾਡੇ ਅੱਖ ਤੇ ਕੰਨ ਬਣ ਸਕਦੇ ਤੇ ਲੋਕੀ ਹੀ ਸਾਨੂੰ ਦੱਸਣਗੇ ਤਾਂ ਹੀ ਇੱਕ ਐਜ਼ ਜੋ ਲੋਕੀ ਹੈ ਉਹ ਸਾਡੇ ਫੋਰਸ ਮਲਟੀਪਲਾਇਰ ਵਾਂਗੂ ਕੰਮ ਕਰਨਗੇ। ਔਰ ਪੁਲਿਸ ਦੇ ਜਿੱਥੇ 500 ਨੰਬਰ ਹੈ, ਉੱਥੇ ਉਹੀ ਪੁਲਿਸ ਲੱਖਾਂ ਵਾਂਗੂ ਕੰਮ ਕਰ ਸਕਦੀ ਹੈ ਅਗਰ ਲੋਕੀ ਸਾਡੀ ਮਦਦ ਕਰਨਗੇ।
ਮੈਡਮ, ਕੋਈ ਐਸਾ ਨੰਬਰ ਜਿਹੜਾ ਮਤਲਬ ਪਬਲਿਕ ਆਮ ਤੁਹਾਡੇ ਨਾਲ ਅਟੈਚਮੈਂਟ ਕਰ ਸਕੇ, ਜੇ ਕੋਈ ਨਸ਼ਾ ਬੰਦਾ
ਜੀ, ਮੇਰਾ ਤਾਂ ਨੰਬਰ ਸਾਰਿਆਂ ਦੇ ਕੋਲ ਹੀ ਹੈਗਾ, ਜਿਹੜਾ ਬੰਦਾ ਲੈਣਾ ਚਾਹੁੰਦਾ ਹੈ। ਤੇ ਬਾਕੀ ਜੋ ਸਾਡੇ ਟਿਪ ਲਾਈਨਸ ਹੈ, ਉਹ ਅਸੀਂ ਵੀ ਤੁਹਾਡੇ ਨਾਲ ਹੁਣ ਸ਼ੇਅਰ ਕਰ ਦੇਂਗੇ ਤੇ ਤੁਸੀਂ ਆਪਣੇ ਮੀਡੀਅਮ ਦੇ ਰਾਹੀਂ ਉਹਨੂੰ ਹੋਰ ਜ਼ਿਆਦਾ ਅੱਗੇ ਵਧਾ ਦਿਓ। ਤੇ ਸਭ ਤੋਂ ਜ਼ਿਆਦਾ ਸੌਖਾ ਨੰਬਰ ਜੋ ਉਹ 112 ਦਾ ਹੈਗਾ, ਉਹ ਤਾਂ ਯਾਦ ਕਰਨ ਦੀ ਵੀ ਲੋੜ ਨਹੀਂ ਹੈਗੀ। ਕੋਈ ਵੀ ਪਰਸਨ ਉਹਦੇ ਉੱਪਰ ਕਾਲ ਕਰਕੇ ਸਾਨੂੰ ਕੁਝ ਵੀ ਦੱਸ ਸਕਦਾ ਹੈਗਾ, ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਹਾਂ।
ਮੈਡਮ, ਜਿਵੇਂ ਤੁਸੀਂ ਸਰਚ ਅਭਿਆਨ ਸ਼ੁਰੂ ਕੀਤਾ ਹੋਇਆ ਸੀ ਖੰਨੇ ਦੇ ਵਿੱਚ, ਕੋਈ ਐਸੇ ਲੱਭੇ ਤੁਹਾਨੂੰ ਵੀ ਜਿਹੜੇ ਏਰੀਏ ਐਸੇ ਜਿੱਥੇ ਕੋਈ ਨਸ਼ਾ ਜ਼ਿਆਦਾ ਚੱਲਦਾ ਹੋਵੇ?
ਜੀ ਦੇਖੀਏ, ਕੁਝ ਕੁਝ ਏਰੀਆਜ਼ ਹੈ, ਉੱਥੇ ਹੀ ਕੱਲ੍ਹ ਸਰਚ ਕੀਤੀ ਗਈ ਸੀਗੀ ਤੇ ਬਾਕੀ ਵੀ ਹੋਰ ਵੀ ਏਰੀਆਜ਼ ਹੈ। ਟੂ ਮੇਨਟੇਨ that secrecy ਤੇ ਮੈਂ ਹਜੇ ਤੁਹਾਨੂੰ ਏਰੀਆ ਦਾ ਨਹੀਂ ਦੱਸੂੰਗੀ, ਬਟ ਸਾਡਾ ਪਲਾਨ ਬਣਾ ਹੋਇਆ ਹੈਗਾ, ਅਸੀਂ ਸਰਪ੍ਰਾਈਜ਼ ਐਲੀਮੈਂਟ ਦੇ ਨਾਲ ਹੀ ਉੱਥੇ ਸਰਚਿਸ ਕਰਨੀ ਹੈ। ਤੇ ਕੱਲ੍ਹ ਵੀ ਜੋ ਅਸੀਂ ਸਰਚ ਅਭਿਆਨ ਕੀਤਾ ਸੀਗਾ, ਉਸ ਦੇ ਅੰਦਰ ਅਸੀਂ 16 ਬੰਦੇ ਅਰੈਸਟ ਕੀਤੇ ਸੀਗੇ ਤੇ ਉਹ ਸਾਰੇ ਕੇ ਸਾਰੇ ਦੇ ਉੱਪਰ ਕੁਛ ਨਾ ਕੁਛ ਪਹਿਲਾਂ ਦੇ ਮੁਕੱਦਮੇ ਸੀਗੇ, ਕੁਛ ਲਾਈਵ ਕ੍ਰਾਈਮ ਕਰਦੇ ਫੜੇ ਗਏ ਸੀਗੇ, ਕਿ ਕੁਛ ਦੇ ਕੋਲੋਂ ਸਾਨੂੰ ਕੁਛ ਮੋਬਾਈਲ ਫੋਨ ਚੋਰੀ ਦੇ ਫੜੇ ਗਏ। ਇੱਦਾਂ ਦੇ ਅਸੀਂ ਕ੍ਰਿਮੀਨਲ ਐਲੀਮੈਂਟਸ ਨੂੰ ਕੱਲ੍ਹ 16 ਇਨ ਨੰਬਰਸ ਨੂੰ ਫੜੇ ਤੇ ਕੱਲ੍ਹ ਦੀ ਸਾਡੀ 6 FIRs ਵੀ ਦਰਜ ਹੋਈ ਸੀ।
ਮੈਮ, ਜਿਵੇਂ ਕਿ ਤੁਹਾਡੇ ਖੰਨੇ ਪੁਲਿਸ ਜ਼ਿਲ੍ਹੇ ਵੱਲੋਂ ਦੋ ਹਾਈਟੈਕ ਨਾਕੇ ਸੀਗੇ ਚੱਲਦੇ, ਇੱਕ ਮੇਬੀ ਬੰਦ ਹੋ ਗਿਆ, ਤੇ ਉਹਦੇ ਵਿੱਚ ਵੀ ਕਾਫੀ ਨਸ਼ੇ ਨੂੰ ਕੰਟਰੋਲ ਕਰਦੇ ਸੀਗੇ, ਵੀ ਉਹ ਦੋਨੇ ਚੱਲਣਗੇ ਕਿ ਇੱਕ ਫਿਲਹਾਲ ਚੱਲਣਗੇ?
ਜੀ, ਅਸੀਂ ਉਹ ਵੀ, ਦੇਖੀਏ, ਅਸੀਂ ਸਟ੍ਰੈਟਜੀਜ਼ ਚੇਂਜ ਕਰਦੇ ਰਹਿੰਦੇ। ਮੀਡੀਆ ਨੂੰ ਅਸੀਂ ਹਰ ਚੀਜ਼ ਨਹੀਂ ਦੱਸੀ ਕਿਉਂਕਿ ਤੁਹਾਡੇ ਰਾਹੀਂ ਸਾਰਿਆਂ ਨੂੰ ਪਤਾ ਲੱਗ ਜਾਂਦਾ ਹੈ। ਬਟ ਅਸੀਂ ਨਾਕਾਬੰਦੀ ਵਗੈਰਾ, ਸ਼ਿਫਟਿੰਗ ਇੱਕ ਨਾਕਾਬੰਦੀ ਹੁੰਦੀ ਹੈ, ਅਸੀਂ depending on time and demand ਅਸੀਂ ਉਹ ਨਾਕਾਬੰਦੀ ਕਰਦੇ ਰਹਿੰਦੇ। ਤੇ ਖੰਨਾ ਦੇ ਵਿੱਚੋਂ NH 1, ਜਿਹੜਾ ਕਿ ਮੇਨ GT road ਹੈ, ਉਹ ਨਿਕਲਦਾ ਹੈਗਾ ਤੇ ਆ ਮੇਨ ਜੋ ਲਾਈਫ ਲਾਈਨ ਆਫ ਪੰਜਾਬ ਹੈਗੀ, ਇੱਥੋਂ ਕਾਫੀ ਸਾਰੇ ਲੋਕਾਂ ਦੀ ਮੂਵਮੈਂਟ ਹੁੰਦੀ ਹੈ। ਇਸ ਕਰਕੇ ਖੰਨਾ ਦੇ ਜੋ ਨਾਕਾ ਹੈ ਉਹ ਕਾਫੀ ਇਫੈਕਟਿਵ ਵੀ ਰਹਿੰਦੇ ਤੇ ਹੁਣ ਵੀ ਅੱਗੇ ਸਾਡੇ ਹੋਰ ਵੀ ਟਰਾਈ ਹੈ ਕਿ ਉਹਨੂੰ ਹੋਰ ਜ਼ਿਆਦਾ ਇਫੈਕਟਿਵ ਬਣਾਉਣ ਦੀ ਸਾਡੀ ਮਤਲਬ ਟਰਾਈ ਰਹੇਗਾ।
ਜਿਵੇਂ ਕਿ ਇੱਕ ਨੈਸ਼ਨਲ ਹਾਈਵੇ ਤੇ ਹੋ ਗਿਆ, ਇੱਕ ਚੰਡੀਗੜ੍ਹ ਤੋਂ ਜਿਹੜਾ ਹੈਗਾ ਲੁਧਿਆਣਾ ਰੋਡ।
ਓਕੇ।
ਓਕੇ।
ਆਊਟਰੀਚ ਕਰਨਾ, ਮਿਲਣਾ। ਤੇ ਅਸੀਂ ਪੰਜਾਬ ਪੁਲਿਸ ਵੱਲੋਂ ਆਹ ਮੁਹਿੰਮ ਸ਼ੁਰੂ ਕੀਤੀ ਗਈ ਹੈ। ਅਸੀਂ ਪਬਲਿਕ ਮੀਟਿੰਗਸ ਰੱਖਦੇ ਵੀ ਹੈ, ਬਟ ਹੁਣ ਬਹੁਤ ਜ਼ਿਆਦਾ ਟਾਰਗੇਟਡ ਵੇ ਦੇ ਨਾਲ ਅਸੀਂ ਮੀਟਿੰਗਸ ਰੱਖਾਂਗੇ। ਅੱਜ ਤੋਂ ਸ਼ੁਰੂਆਤ ਹੋਈ ਹੈਗੀ। ਅੱਜ ਪੰਜਾਬ ਦੇ ਵਿੱਚ I think ਪੰਜ ਡਿਸਟ੍ਰਿਕਟਸ ਦੇ ਵਿੱਚ ਆ ਵੱਡੀ ਸੰਪਰਕ ਦੀ ਮੀਟਿੰਗ ਮੁਹਿੰਮ ਸ਼ੁਰੂ ਕੀਤੀ ਹੈ, ਜਿਹਦੇ ਵਿੱਚ ਸਰਕਾਰ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ ਕੈਬਨਿਟ ਮਿਨਿਸਟਰ the, and ਸਾਰੇ ਕੇ ਸਾਰੇ ਐਡਮਿਨਿਸਟ੍ਰੇਸ਼ਨ, ਸਿਵਲ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਨੂੰ ਸਟ੍ਰਿਕਟ ਇਨਸਟਰਕਸ਼ਨਸ ਹੈ ਕਿ ਜੋ ਇਹ ਡਰੱਗਸ ਦਾ ਜੋ ਇਸ਼ੂ ਹੈਗਾ, ਇਹਦੀ ਕਮਰ ਨੂੰ ਤੋੜਨਾ ਹੈਗਾ। ਤੇ ਤੁਸੀਂ ਸਮਾਜ ਦੇ ਪਾਰਟ ਹੋ ਤੇ ਕੁਛ ਨਾ ਕੁਛ ਕਿਸੇ ਅਹੁਦੇ ਤੇ ਉੱਪਰ ਹੋ, ਤੁਸੀਂ ਕਿਸੇ ਕਿਸੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਹੋ, ਤੇ ਇਸ ਕਰਕੇ ਤੁਹਾਨੂੰ ਥੋੜਾ ਜਿਹਾ ਜ਼ਿਆਦਾ ਅਸੀਂ ਟਾਰਗੇਟ ਕਰਨਾ ਚਾਹ ਰਹੇ, ਸੋ that ਤੁਸੀਂ ਅਗਰ 50 ਬੰਦੇ ਨੂੰ ਅੱਗੇ ਮਿਲਦੇ ਹੋ, 100 ਬੰਦੇ ਨੂੰ ਅੱਗੇ ਮਿਲਦੇ ਹੋ, ਤਾਂ ਤੁਸੀਂ ਸਾਡਾ ਮੈਸੇਜ ਉਹਨਾਂ ਲੋਕਾਂ ਤੱਕ ਪਹੁੰਚਾ ਸਕੋਗੇ। ਤਾਂ ਆ ਸਾਡਾ ਅੱਜ ਦਾ ਆਈਡੀਆ ਸੀਗਾ। ਤੇ ਆਲ ਆਊਟ ਵਾਰ ਦੇ ਅੰਡਰ ਇੱਕ ਤਾਂ ਹੈਗਾ police. Police is one but component. Police enforcement ਵਾਲੇ ਪਾਸੇ ਜ਼ਿਆਦਾ ਕਰ ਸਕਦੀ ਹੈਗੀ ਜਿੱਥੇ ਕ੍ਰਾਈਮ ਹੁੰਦਾ ਹੈਗਾ, ਤੇ ਅਗਰ ਕੋਈ ਡਰੱਗ ਦੀ ਪੈਡਲਿੰਗ ਕਰਦਾ ਹੈ, ਡਰੱਗ ਨੂੰ ਅੱਗੇ ਵੇਚਦਾ ਹੈਗਾ ਜਾਂ ਡਰੱਗ ਲੈਂਦਾ ਹੈ, ਤੇ ਉਸ ਚੀਜ਼ ਬਾਰੇ ਇੱਕ ਪੁਲਿਸ ਰਿਸਪੌਂਸਿਬਿਲਿਟੀ ਹੁੰਦੀ ਹੈ, ਉਹਦੇ ਅੰਦਰ ਪੁਲਿਸ ਐਨਫੋਰਸਮੈਂਟ ਵਾਲੇ ਪਾਸੇ ਜ਼ਿਆਦਾ ਕੰਮ ਕਰ ਸਕਦੀ ਹੈ। ਦੂਜਾ ਹੁੰਦਾ ਹੈਗਾ ਇੱਕ, ਤੇ ਤੀਜੀ ਚੀਜ਼ ਹੁੰਦੀ ਹੈਗੀ ਡਰੱਗਸ ਨੂੰ ਕੰਟਰੋਲ ਕਰਨ ਦੇ ਵਿੱਚ ਡੀ ਐਡਿਕਸ਼ਨ। ਹੁਣ ਡੀ ਐਡਿਕਸ਼ਨ ਦੇ ਵਿੱਚ ਸਿੱਧਾ ਸਿੱਧਾ ਪੁਲਿਸ ਦਾ ਰੋਲ ਨਹੀਂ ਹੁੰਦਾ ਹੈਗਾ। ਡਾਕਟਰ ਸਾਹਿਬ, ਤੁਸੀਂ ਇੱਥੇ ਹੀ ਆ ਜਾਓ ਪਲੀਜ਼। ਤੇ ਸਾਡੇ ਅੱਜ ਡਾਕਟਰ ਨਵਦੀਪ ਕੌਰ ਜੀ ਅਸੀਂ ਬੁਲਾਏ ਹੋਏ, ਇਹ ਸਾਡੇ ਓਟ ਸੈਂਟਰਸ ਦੇ ਵਿੱਚ ਸਾਈਕੈਟ੍ਰਿਸਟ ਦਾ ਕੰਮ ਕਰਦੇ ਹੈ ਇਨ ਖੰਨਾ। ਤੇ ਇੱਥੇ ਇਹਨਾਂ ਦਾ ਰੋਲ ਹੈਗਾ, ਡਾਕਟਰ ਫਰੈਟਰਨਿਟੀ ਦਾ ਰੋਲ ਹੈਗਾ, ਤੁਹਾਡੇ ਸਾਰਿਆਂ ਦਾ ਰੋਲ ਹੈਗਾ, ਇੰਕਲੂਡਿੰਗ ਮੀਡੀਆ ਦਾ ਰੋਲ ਹੈਗਾ। ਇੱਥੇ ਪੁਲਿਸ ਕੀ ਕਰ ਸਕਦੀ ਹੈ? ਕਿਉਂਕਿ ਪੁਲਿਸ ਦੇ ਕੋਲ ਇੱਕ ਵਰਦੀ ਕੀ ਵਜ੍ਹਾ ਸੇ ਸਾਡੇ ਕੋਲ ਇੱਕ ਅਸੀਂ ਜੋ ਮੈਡੀਕਲ ਫਰੈਟਰਨਿਟੀ ਹੈ, ਸਮਾਜ ਦੇ ਲੋਕੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਜਿਹੜੇ ਇਲਾਜ ਅਸੀਂ ਕਰਾ ਸਕਦੇ ਹਾਂ, ਉੱਥੇ ਤੁਹਾਨੂੰ ਵੀ ਮੈਂ ਦੁਬਾਰਾ ਸੇ ਰਿਕੁਐਸਟ ਕਰੂੰਗੀ ਕਿ ਤੁਸੀਂ ਆਪਣੇ ਆਪਣੇ ਏਰੀਆ ਦੇ ਵਿੱਚ ਜਿਹੜੇ ਵੀ ਬੱਚੇ, ਜਿਹੜਾ ਵੀ ਯੂਥ, ਜਿਹੜਾ ਵੀ ਪਰਸਨ ਡਰੱਗਸ ਲੈਂਦਾ ਹੈ, ਉਹਦਾ ਆਦੀ ਹੋ ਚੁੱਕਾ ਹੈ, ਤੁਸੀਂ ਸਾਡੇ ਤੱਕ ਉਹਦੀ ਇਨਫੋਰਮੇਸ਼ਨ ਲੈ ਕੇ ਆਓ। ਉਹਨੂੰ ਅਸੀਂ ਐਜ਼ ਕ੍ਰਿਮੀਨਲ ਟਰੀਟ ਨਹੀਂ ਕਰਨਾ ਹੈਗਾ। ਇਹ ਸਾਡੀ ਤੁਹਾਡੇ ਲਈ ਵੀ ਇੱਕ ਰਿਕੁਐਸਟ ਕਮ ਸੁਜੈਸ਼ਨ ਹੈਗਾ ਕਿ ਉਹਨਾਂ ਨੂੰ ਉਸ ਲੈਂਸ ਨਾਲ ਨਾ ਦੇਖੋ ਕਿ ਉਹ ਕੁਝ ਗਲਤ ਕਰ ਰਹੇ। ਉਹਨਾਂ ਨੂੰ ਲਤ ਲੱਗ ਚੁੱਕੀ ਹੈ ਔਰ ਡਰੱਗ ਇੰਨੀ ਮਾੜੀ ਚੀਜ਼ ਹੁੰਦੀ ਹੈ ਕਿ ਉਹ ਦਿਮਾਗ ਦੇ ਉੱਪਰ ਇੰਨਾ ਅਸਰ ਕਰਦੀ ਹੈ ਕਿ ਫਿਰ ਦਿਮਾਗ ਉਹਨਾਂ ਦੇ ਕੰਟਰੋਲ ਦੇ ਵਿੱਚ ਨਹੀਂ ਹੁੰਦਾ ਹੈਗਾ, ਬਾਡੀ ਡਿਮਾਂਡ ਕਰਦੀ ਹੈ ਉਹਨਾਂ ਤੋਂ। ਤਾਂ ਉਹ ਐਡਿਕਸ਼ਨ ਨੂੰ ਹਟਾਉਣਾ ਫਿਰ ਮੈਡੀਕਲ ਫਰੈਟਰਨਿਟੀ ਦਾ ਕੰਮ ਹੈ, ਬਟ ਸਾਡਾ ਰੋਲ ਹੈਗਾ ਕਿ ਉਹ ਜੋ ਡਰੱਗ ਐਡਿਕਟਸ ਹੈ, ਉਹਨਾਂ ਨੂੰ ਮੈਡੀਕਲ ਫਰੈਟਰਨਿਟੀ ਤੱਕ, ਮੈਡੀਕਲ ਹੈਲਪ ਤੱਕ ਲੈ ਕੇ ਜਾਣਾ। ਤਾਂ ਉੱਥੇ ਤੁਹਾਡੇ ਸਾਰਿਆਂ ਦੀ ਹੈਲਪ ਦੀ ਲੋੜ ਪਏਗੀ ਸਾਨੂੰ। ਹੁਣ ਅੱਜ ਦਾ ਜੋ ਸਾਡਾ ਪ੍ਰੋਗਰਾਮ ਸੀਗਾ, ਆਹੀ ਤਿੰਨੋਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਔਰ ਪੰਜਾਬ ਦਾ ਇਨਕਲੂਡਿੰਗ ਮਾਈਸੈਲਫ, ਤੇ ਅਸੀਂ ਸਾਰੇ ਕੇ ਸਾਰੇ ਪਿੰਡ ਦੇ ਲੋਕਾਂ ਨੂੰ ਜਿੰਨਾ ਅੱਜ ਅਸੀਂ ਕਰ ਸਕਦੇ ਸੀਗੇ, ਅਸੀਂ 45 ਲੋਕੇਸ਼ਨਸ ਤੇ ਤਕਰੀਬਨ 60 ਦੇ ਅਰਾਊਂਡ ਵਿਲੇਜਸ ਨੂੰ ਕਵਰ ਕੀਤਾ ਹੈਗਾ ਤੇ 2,500 ਤੋਂ 3000 ਪਰਸਨ ਨੂੰ ਅਸੀਂ ਮਿਲ ਕੇ ਆਏ ਹਾਂ। ਉੱਥੇ ਸਾਡੇ ਇੰਟਰੈਕਸ਼ਨਸ ਤੋਂ ਸਾਨੂੰ ਪਤਾ ਲੱਗਿਆ ਹੈਗਾ ਕਿ ਜਿਹੜਾ ਕਿ ਪਿਛਲੇ ਬੀਤੇ ਦਿਨ ਇੱਕ ਮੁਹਿੰਮ ਚਲਾਈ ਗਈ ਹੈ ਪੰਜਾਬ ਸਰਕਾਰ ਵੱਲੋਂ, ਜੋ ਮਿਸ਼ਨ ਨੂੰ ਸ਼ੁਰੂ ਕੀਤਾ ਗਿਆ ਹੈਗਾ, ਉਹਦਾ ਇੱਕ ਪੋਜ਼ਿਟਿਵ ਇੰਪੈਕਟ ਪੈ ਰਿਹਾ ਹੈਗਾ। ਲੋਕਾਂ ਦੇ ਵਿੱਚ ਹੋਪ ਹੈਗੀ ਕਿ ਆ ਜੋ ਅਸੀਂ ਸਾਰਿਆਂ ਦਾ ਨੰਬਰ ਉਹਨਾਂ ਦੇ ਨਾਲ ਸ਼ੇਅਰ ਕੀਤਾ ਹੈਗਾ। ਜਦੋਂ ਵੀ ਕਿਤੇ ਵੀ ਕੋਈ ਇਸ਼ੂ ਆਂਦਾ ਹੈਗਾ, ਕਿਤੇ ਉਹਨਾਂ ਨੂੰ ਲੱਗਦਾ ਹੈਗਾ ਕਿ ਡਰੱਗਸ ਵਿਕ ਰਹੇ ਹੈ ਜਾਂ ਡਰੱਗਸ ਵਾਲਾ ਜੋ ਕ੍ਰਾਈਮ ਹੈ ਉਹ ਹੋ ਰਿਹਾ ਹੈਗਾ, ਤਾਂ ਅਸੀਂ ਉਹਨਾਂ ਨੂੰ ਦੱਸਿਆ ਹੈਗਾ ਕਿ ਉਹ ਇਮੀਡੀਏਟਲੀ ਸਾਨੂੰ ਅਪਰੋਚ ਕਰਨ, ਸਾਨੂੰ ਦੱਸਣ। ਪੰਜਾਬ ਪੁਲਿਸ ਫੁੱਲੀ ਡੈਡੀਕੇਟਿਡ ਹੈ ਇਮੀਡੀਏਟਲੀ ਐਕਸ਼ਨ ਲੈਣ ਲਈ। ਤੇ ਉਦੋਂ ਇਲਾਵਾ ਅਸੀਂ ਉਹਨਾਂ ਨੂੰ ਦੱਸਿਆ ਹੈਗਾ ਕਿ ਇਸ ਤੋਂ ਇਲਾਵਾ ਕੁਝ ਵੀ ਅਗਰ ਉਹਨਾਂ ਦੇ ਧਿਆਨ 'ਚ ਕੋਈ ਸੁਜੈਸ਼ਨ ਹੈਗਾ, ਕੋਈ ਉਹਨਾਂ ਨੂੰ ਲੱਗਦਾ ਹੈਗਾ ਕਿ ਕੁਝ ਹੋਰ ਕਰਨ ਦੀ ਲੋੜ ਹੈਗੀ ਔਰ ਕਿਵੇਂ ਅਸੀਂ ਡਰੱਗਸ ਵਾਲੀ ਇਸ ਇਸ਼ੂ ਨੂੰ ਕਰਬ ਕਰ ਸਕਦੇ ਹਾਂ, ਉਹ ਸਾਡੇ ਨਾਲ ਸਾਂਝਾ ਕਰਨ। ਇਸ ਦੇ ਨਾਲ ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਕੋਈ ਵੀ ਇਨਫੋਰਮੇਸ਼ਨ ਹੈਗੀ, ਉਹ ਇਮੀਡੀਏਟਲੀ ਸਾਡੇ ਧਿਆਨ 'ਚ ਲਾਏਗੀ। ਤੋ ਅੱਜ ਦੀ ਪ੍ਰੈਸ ਨੋਟ ਸਾਰਿਆਂ ਨੂੰ ਅਸੀਂ ਅਭੀ ਕਰਾ ਦਿੰਦੇ। ਨਹੀਂ, ਨਹੀਂ, ਤੁਸੀਂ ਪੁੱਛੋ ਜੀ।
ਬੇਨਤੀ ਕਰਨਾ ਚਾਹੁੰਦਾ ਜੀ ਕਿ ਇੱਕ ਅਸੀਂ ਸਾਡੇ ਤੁੱਛ ਬੁੱਧੀ
ਹੈਗਾ, ਅਗਰ ਪਬਲਿਕ ਇਸ ਚੀਜ਼ ਤੇ ਡਿਮਾਂਡ ਕਰੇਗੀ ਤਾਂ ਉਹ ਵੀ ਕੰਸੀਡਰ ਹੋਏਗਾ। ਤੁਹਾਡਾ ਮੈਸੇਜ ਮੈਂ ਆਪਣੇ ਚੈਨਲ ਦੇ ਥਰੂ ਸੀਨੀਅਰ ਆਫੀਸਰਸ ਤੱਕ ਮੈਂ ਤੁਹਾਡਾ ਵਾਲਾ ਮੈਸੇਜ ਜ਼ਰੂਰ ਪਹੁੰਚਾ ਦੂੰਗੀ, ਸਰਕਾਰ ਤੱਕ ਵੀ ਜ਼ਰੂਰ ਮੈਂ ਤੁਹਾਡਾ ਮੈਸੇਜ ਪਹੁੰਚਾ ਦੂੰਗੀ।
ਸਰਕਾਰ ਦੇ ਕਰਨ ਵਾਲੇ ਕੰਮ ਹੁੰਦੇ ਆ ਜੀ, ਜਿਸ ਤਰ੍ਹਾਂ ਹੁਣ ਇੱਥੇ ਹੀ ਸਾਡੇ ਇਹਨਾਂ ਭਾਈ ਸਾਹਿਬ ਨਾਲ, ਪੁਲਿਸ ਦੇ ਤੁਹਾਡੇ ਮੁਲਾਜ਼ਮਾਂ ਨਾਲ ਹੀ ਗੱਲ ਹੋ ਰਹੀ ਸੀ ਕਿ ਅਸੀਂ ਜੇ ਫੜਦੇ ਆ ਨਾ, ਜ਼ਮਾਨਤ ਹੋ ਜਾਂਦੀ ਹੈ। ਜਿੱਥੇ ਸੀਐਮ ਜਾਂ ਪੰਜਾਬ ਸਰਕਾਰ ਕਹਿੰਦੀ ਹੈ ਡੀਜੀਪੀ ਨੂੰ ਜਾਂ ਪੰਜਾਬ ਪੁਲਿਸ ਨੂੰ ਕਿ ਤੁਸੀਂ ਸਖਤੀ ਕਰੋ, ਉੱਥੇ ਉਹਨਾਂ ਨੂੰ ਵੀ ਚਾਹੀਦਾ ਵੀ ਕੋਈ ਨਾ ਕੋਈ ਉਹ ਲੈ ਜੋ ਤੁਸੀਂ ਮਤਲਬ ਕਾਨੂੰਨ ਦਾ ਵੀ ਕੁਛ ਐਸਾ ਮਤਲਬ ਪੱਖ ਹੋਵੇ ਕਿ ਉਹਨਾਂ ਦੀ ਜ਼ਮਾਨਤ ਛੇਤੀ ਨਾ ਹੋਵੇ।
ਦੇਖੀਏ, ਬੇਲ, ਮੈਂ ਸਾਰਿਆਂ ਦੇ ਨੌਲੇਜ ਦੇ ਲਈ ਦੱਸ ਦੂੰ, ਬੇਲ ਪੁਲਿਸ ਦੇ ਹੱਥ ਦੀ ਚੀਜ਼ ਨਹੀਂ ਹੈ। ਬੇਲ ਕੋਰਟ ਦਾ ਮਸਲਾ ਹੈਗਾ, ਕੋਰਟ ਦੇ ਦਿੰਦੀ ਹੈ। ਉਹ ਕਾਨੂੰਨ ਨੂੰ ਚੇਂਜ ਕਰਨ ਦਾ ਜੋ ਹੈਗਾ, ਉਹ ਵੀ ਅਸੀਂ ਤੁਹਾਡਾ ਪੁਆਇੰਟ ਲੈ ਕੇ ਸਰਕਾਰ ਤੱਕ ਆਹ ਵਾਲੀ ਚੀਜ਼ ਪਹੁੰਚਾ ਦਿੰਦੇ, ਬਟ ਆਹ ਕੋਰਟ ਦਾ ਮਸਲਾ ਹੈਗਾ, ਪੁਲਿਸ ਦਾ ਇਹਦੇ ਵਿੱਚ ਕੋਈ ਰੋਲ ਜ਼ਿਆਦਾ ਹੈ ਨਹੀਂ। ਅਸੀਂ ਲੇਕਿਨ ਫਿਰ ਵੀ ਟਰਾਈ ਕਰਦੇ। ਤੁਹਾਡੇ ਸਾਰੇ ਦੀ ਨੌਲੇਜ ਦੇ ਲਈ ਮੈਂ ਦੱਸਣਾ ਚਾਹੁੰਦੀ ਹੂੰ ਕਿ ਹਰ ਜੋ ਵੀ ਬੇਲ ਲੱਗਦੀ ਹੈਗੀ, ਪੁਲਿਸ ਉਹਨੂੰ ਕੰਟੈਸਟ ਹੀ ਕਰਦੀ। ਕੰਟੈਸਟ ਦਾ ਮਤਲਬ ਉਹਦਾ ਵਿਰੋਧ ਹੀ ਕਰਦੀ ਹੈ। ਪੁਲਿਸ ਉੱਥੇ ਖੜਦੀ ਹੈਗੀ ਤਾਂ ਕਿ ਜਿੰਨੇ ਵੀ ਮੁਜਰਿਮ ਹੈ, ਉਹਨਾਂ ਨੂੰ ਜ਼ਮਾਨਤ ਨਾ ਮਿਲੇ। ਫਿਰ ਵੀ ਆਹ ਕੋਰਟ ਦਾ ਮਸਲਾ ਹੈਗਾ ਔਰ ਤੁਹਾਡਾ ਜੋ ਸੁਜੈਸ਼ਨ ਹੈਗਾ, ਅਸੀਂ ਇਹਨੂੰ ਟੇਕ ਅਪ ਕਰਦੇ ਹਾਂ। ਅਸੀਂ ਤੁਹਾਡਾ ਜੋ ਵੀ ਸੁਝਾਅ ਹੈ, ਇਹਨੂੰ ਅਸੀਂ ਪ੍ਰੋਪਰ ਚੈਨਲਾਂ ਦੇ ਰਾਹੀਂ ਸੀਨੀਅਰ ਆਫੀਸਰ ਤੱਕ ਪਹੁੰਚਾ ਦੇਂਗੇ।
ਮੈਡਮ, ਇਹ ਠੀਕ ਹੈ ਵੀ ਜਿਹੜਾ ਪੁਲਿਸ ਨੇ ਤਾਂ ਕਰਨਾ, ਉਹ ਮਤਲਬ ਜਿਸ ਤਰ੍ਹਾਂ ਜੋ ਕਾਨੂੰਨ ਬਣਿਆ ਹੋਇਆ, ਉੱਥੇ ਕਾਨੂੰਨ ਦੇ ਮੁਤਾਬਕ ਹੀ ਉੱਥੇ ਆਰਡਰ ਹੋਣਾ, ਉਵੇਂ ਬੇਲ ਮਿਲਣੀ ਹੈ। ਸਾਡਾ ਵੀ ਬੇਨਤੀ ਕਰਨ ਦਾ ਮਤਲਬ ਹੈ ਵੀ ਕਾਨੂੰਨ ਨੂੰ ਵੀ ਕੁਛ ਇਸ ਤਰ੍ਹਾਂ ਰੱਖਿਆ ਜਾਵੇ।
ਨਹੀਂ, ਉਹ ਪਹੁੰਚਾ ਦਿਆ ਜੀ ਪੁਆਇੰਟ ਜੀ।
ਦੇਖੋ, ਜਿਹੜੀ ਪੰਜਾਬ ਸਟੇਟ ਲੈਜਿਸਲੇਟਿਵ ਅਸੈਂਬਲੀ ਜੇ ਪਾਸ ਕਰਦੀ ਹੈ ਤਾਂ court is bound to act upon that.
ਨਹੀਂ, ਉਹੀ ਮੈਂ ਕਹਿ ਰਹੀ ਹਾਂ ਨਾ ਜੀ, ਤੁਹਾਡਾ ਸੁਜੈਸ਼ਨ is well taken ਤੇ ਅਸੀਂ ਤੁਹਾਡੇ ਸੁਝਾਅ ਨੂੰ ਜ਼ਰੂਰ ਪਹੁੰਚਾ ਦੇਂਗੇ।
ਹਾਂ
ਮੈਂ ਆਹੀ ਕਹਿ ਰਹੀ ਹੂੰ ਕਿ ਉੱਥੇ ਚੇਂਜ ਦੀ ਜੋ ਲੋੜ ਹੈਗੀ, ਪੁਲਿਸ ਨਹੀਂ ਕਰ ਸਕਦੀ, ਪਰ ਅਸੀਂ ਤੁਹਾਡੇ ਜੋ ਤੁਹਾਡਾ ਸੁਜੈਸ਼ਨ ਹੈ, ਇਹਨੂੰ ਪ੍ਰੋਪਰ ਚੈਨਲਸ ਕੇ ਥਰੂ ਅਸੀਂ ਉੱਪਰ ਪਹੁੰਚਾ ਦੇਂਗੇ।
ਹਾਂ।
ਆਹੀ ਕਹਿ ਰਹੀ ਹੂੰ ਜੀ।
ਇੱਕ ਜਿਵੇਂ ਜੀ ਤੁਹਾਡਾ SHO ਜਾਂ DSP ਕੋਈ ਮੁਲਾਜ਼ਮ ਨਸ਼ੇ ਵਾਲੇ ਫੜ ਲਿਆਉਂਦਾ, ਤਾਂ ਉਹ ਕੀ ਕਰਦੇ ਨੇ, ਉਹਨਾਂ ਦੀ ਵੀ ਇੱਕ ਯੂਨਿਟ ਬਣੀ ਹੋਈ ਹੈ, ਉਹ ਸਾਰੇ ਮੈਸੇਜ ਦੇ ਦਿੰਦੇ ਨੇ, ਮੈਸੇਜ ਦੇ ਕੇ ਉਹ ਧਰਨਾ ਲਾ ਦਿੰਦੇ ਨੇ।
ਜੀ।
ਤੁਸੀਂ ਧਰਨਾ ਚੁਕਾਉਣ ਦੀ ਮਾਰੇ ਆਪਦੇ ਮੁਲਾਜ਼ਮ ਦੀ ਬਲੀ ਦੇ ਦਿੰਦੇ ਹੋ।
ਨਹੀਂ, ਅਸੀਂ
ਇਹ ਮੁਲਾਜ਼ਮਾਂ ਨੂੰ ਜੇ ਤੁਸੀਂ ਸ਼ਾਬਾਸ਼ੀ ਦੇਵੋਗੇ ਹੋ ਤਾਂ ਚੰਗਾ। ਉਹ ਕੀ ਉਹਨੂੰ ਮੁਲਾਜ਼ਮ ਨੂੰ ਲਾਈਨ ਹਾਜ਼ਰ ਕਰਤਾ, ਉਹਦੇ ਨਾਲ ਆਮ ਮੁਲਾਜ਼ਮਾਂ ਦਾ ਤੁਹਾਡਿਆਂ ਦਾ ਦਿਲ ਟੁੱਟ ਜਾਂਦਾ ਵੀ ਮੈਂ ਕਾਹਨੂੰ ਕੰਮ ਕਰਾਂ। ਇਹ ਕੰਮ ਵੀ ਤਾਂ ਪੁਲਿਸ ਘੱਟ ਕਰ ਰਹੀ ਹੈ ਜੀ।
ਅੱਛਾ ਚਲੋ, ਮੈਂ ਆਹ ਵਾਲੀ ਚੀਜ਼ ਦੇ ਵੀ ਤੁਹਾਨੂੰ ਦੱਸਣਾ ਚਾਹੁੰਦੀ, ਦੇਖੀਏ, ਵਨ ਆਫ the incident ਤਾਂ ਮੈਨੂੰ ਨਹੀਂ ਪਤਾ।
ਉਹਨਾਂ ਦੇ ਫੜ ਕੇ ਪੰਜ ਚਾਰ ਬੰਦਿਆਂ ਦੇ ਹੋਰਾਂ ਦੇ ਜਿਹੜੇ ਧਰਨਾ ਲਾਉਂਦੇ ਨੇ, ਪਰਚਾ ਦਿਓ ਸੰਸਥਾ ਤੇ।
देखिए, ਇੱਕ ਸੈਕਿੰਡ, ਇੱਕ ਸੈਕਿੰਡ ਸਰਦਾਰ ਜੀ, ਇੱਕ ਸੈਕਿੰਡ। ਦੇਖੀਏ, ਇੱਕ ਆਧੇ ਇੰਸੀਡੈਂਟ ਦਾ ਤਾਂ ਮੈਂ ਨਹੀਂ ਉਹ ਦੱਸ ਸਕਦੀ ਮੈਂ ਓਵਰਆਲ, ਕਿਉਂਕਿ ਮੈਂ ਵੀ ਹੁਣੇ ਇੱਥੇ ਨਵੀਂ ਆਈ ਹੂੰ। ਤੇ ਮੈਂ ਤੁਹਾਨੂੰ ਉੱਦਾਂ ਦੱਸਣਾ ਚਾਹੁੰਦੀ ਆ ਵੀ ਸਾਰਿਆਂ ਦੇ ਲਈ ਕਿ ਜੋ ਸਾਡੇ ਪ੍ਰੈਜ਼ੈਂਟ DGP ਸਾਹਿਬ ਹੈ, ਉਹ ਜੋ ਤੁਸੀਂ ਕਹਿ ਰਹੇ ਹੋ ਸ਼ਾਬਾਸ਼ੀ ਵਾਲਾ, ਉਹ ਉਹਨਾਂ ਨੇ I think ਸਭ ਤੋਂ ਜ਼ਿਆਦਾ ਜੋ ਕਮੈਂਡੇਸ਼ਨ ਡੇਸਕ, ਸਭ ਤੋਂ ਜ਼ਿਆਦਾ ਜੋ CC1 certificate ਸਾਡੇ ਹੁੰਦੇ, ਸਭ ਤੋਂ ਜ਼ਿਆਦਾ ਕੈਸ਼ ਰਿਵਾਰਡਸ ਔਰ ਸਭ ਤੋਂ ਜ਼ਿਆਦਾ ਜੋ ਹੱਲਾਸ਼ੇਰੀ ਦੀ ਹੈ, ਉਹ ਆ ਵਾਲੇ DGP ਸਾਹਿਬ ਨੇ ਬਹੁਤ ਜ਼ਿਆਦਾ ਦਿੱਤੀ ਹੈ। ਹਾਲੇ ਅੱਗੇ ਵੀ ਦਿੰਦੇ ਰਹਿੰਦੇ ਤੇ ਉਹ ਗੁੱਡ ਵਰਕ ਨੂੰ ਅਪਰੀਸ਼ੀਏਟ ਕਰਦੇ ਹੈ। ਵਨ ਆਫ the incident ਤਾਂ ਮੈਨੂੰ ਪਤਾ ਨਹੀਂ ਕਿਹੜੇ ਇੰਸੀਡੈਂਟ ਦਾ ਤੁਸੀਂ ਕਹਿ ਰਹੇ ਹੋ, ਪਰ
ਜਿਹੜੇ ਤੁਹਾਡੇ ਤੋਂ ਪਹਿਲਾਂ SSP ਸਾਹਿਬ ਗਏ ਨੇ, ਉਹ ਮੁਲਾਜ਼ਮਾਂ ਦੀ ਖਾਸੀ ਮੇਰ ਕਰਦੇ ਸੀਗੇ।
ਚਲਿਏ, ਮੈਂ ਪਹਿਲਾਂ ਵਾਲੇ ਦੇ ਤਾਂ ਮੈਂ ਨਹੀਂ ਕਹਿ ਸਕਦੀ ਕੁਝ।
ਜਦੋਂ SSP ਉਹ ਨਹੀਂ ਪੈਰ ਲਾਊ, ਮੁਲਾਜ਼ਮ ਗਾਹਾਂ ਕਾਹਨੂੰ ਪੈਰ ਲਾਉਣਗੇ ਜੀ, ਡੀਐਸਪੀ ਜਾਂ ਐਸਐਚ।
ਚਲਿਏ, ਪਹਿਲੇ ਵਾਲੇ ਦੇ ਤਾਂ ਨਹੀਂ ਗੱਲ ਕਰਦੇ, ਮੈਂ ਉਹਨਾਂ ਦੇ ਬਾਰੇ ਨਹੀਂ ਕਹਿ ਸਕਦੀ ਕੁਝ, ਮੈਨੂੰ ਪਤਾ ਵੀ ਨਹੀਂ ਕਿਸ ਇੰਸੀਡੈਂਟ ਬਾਰੇ ਤੁਸੀਂ ਕਹਿ ਰਹੇ ਹੋ।
ਹਾਂ, ਚਲੋ ਉਹ ਤਾਂ ਠੀਕ ਹੈ ਜੀ, ਜਾਣੀ ਮੁਲਾਜ਼ਮਾਂ ਦੀ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਦੇ ਘੱਟੋ ਘੱਟ SSP ਦਾ ਸਿਰ ਤੇ ਹੱਥ ਹੋਣਾ ਚਾਹੀਦਾ, ਤਾਂ ਉਹ ਕੰਮ ਕਰਨਗੇ।
ਹਾਂਜੀ, ਨਹੀਂ, ਅਸੀਂ ਪੂਰਾ ਕਰਦੇ ਹਾਂ। ਨਹੀਂ, ਅਸੀਂ ਆਪਣੇ ਆਪਣੇ ਮੁਲਾਜ਼ਮਾਂ ਦੇ ਅੱਛੇ ਕੰਮ ਦੇ ਪਿੱਛੇ ਜ਼ਰੂਰ ਖੜੇ, ਲੇਕਿਨ ਅਗਰ ਕੋਈ ਪੁਲਿਸ ਦਾ ਵੀ ਕੋਈ ਮੁਲਾਜ਼ਮ ਅਗਰ ਕੁਝ ਕਿਤੇ ਤੁਹਾਨੂੰ ਲੱਗਦਾ ਹੈਗਾ ਕਿ ਕੁਝ ਗਲਤ ਹੋਇਆ ਪੁਲਿਸ ਵੱਲੋਂ, ਤੁਸੀਂ ਸਾਡੇ ਧਿਆਨ 'ਚ ਲੈ ਕੇ ਆਓ।
ਹਾਂਜੀ।
ਅਸੀਂ ਉਹ ਵੀ ਜੋ ਸਾਡਾ ਡਿਪਾਰਟਮੈਂਟ ਲਈ ਬਣਦਾ ਹੈਗਾ, ਅਸੀਂ ਜ਼ਰੂਰ ਉਹਦੇ ਉੱਪਰ ਵੀ ਐਕਸ਼ਨ ਲੈਂਦੇ
ਇੱਕ ਮੈਡਮ ਸਰ, ਮੇਰਾ ਆਪਣਾ ਮੇਰਾ ਪਿੰਡ ਸਿਹੌੜਾ ਹੈ, ਮਨੌਰ ਪੁਲਿਸ ਸਟੇਸ਼ਨ ਤੋਂ।
ਹਾਂ। ਹੁਣ ਤਾਂ ਉਹ ਮੀਡੀਆ ਦਾ ਵਾਲਾ ਤਾਂ ਹੋ ਹੀ ਗਿਆ ਹੈਗਾ, ਤੇ ਮੈਂ ਉਹ ਬੰਦ ਕਰ ਦੀ।
ਹੋਣਗੇ ਜਿੱਥੇ ਕਿ ਬੁਪਰੀਨੋਰਫਿਨ ਗੋਲੀ, ਜੋ ਆਪਾਂ ਨਸ਼ਾ ਛੱਡਣ ਲਈ ਸ਼ੁਰੂ ਕਰਦੇ ਹਾਂ, ਉਹ ਮਿਲਦੀ ਹੈ। ਸੋ ਜੋ ਗਵਰਨਮੈਂਟ ਦੀ ਸਕੀਮ ਹੈ ਕਿ ਉਹ ਸੈਂਟਰਸ, ਮਤਲਬ ਕਿ ਮਰੀਜ਼ ਆਇਆ, ਟੈਸਟ ਹੋਇਆ, ਅਗਰ ਉਹ ਪੋਜ਼ਿਟਿਵ ਹੈ, ਕੋਈ ਨਸ਼ਾ ਕਰਦਾ ਹੈ, ਤਾਂ ਉਹਦੀ ਉਸ ਹਿਸਾਬ ਨਾਲ ਦਵਾਈ ਸ਼ੁਰੂ ਹੋ ਜਾਂਦੀ ਹੈ। ਸੋ ਇੱਕ ਤਾਂ ਗਵਰਨਮੈਂਟ ਦੀ ਸਕੀਮ ਹੈਗੀ ਹੈ ਓਟ ਦੇ ਥਰੂ, ਦੂਜਾ ਹੈਗਾ ਡੀ ਐਡਿਕਸ਼ਨ ਸੈਂਟਰਸ। ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਦੋ ਡੀ ਐਡਿਕਸ਼ਨ ਸੈਂਟਰਸ ਨੇ ਸਰਕਾਰੀ। ਇੱਕ ਤਾਂ ਹੈਗਾ ਸਿਵਲ ਹਸਪੀਟਲ ਸਮਰਾਲਾ ਦੇ ਵਿੱਚ, ਦੂਜਾ ਹੈਗਾ ਸਿਵਲ ਹਸਪੀਟਲ ਲੁਧਿਆਣਾ, ਤੇ ਇੱਕ ਰੀਹੈਬਿਲਿਟੇਸ਼ਨ ਸੈਂਟਰ ਹੈ ਜੋ ਕਿ ਜਗਰਾਉਂ ਦੇ ਵਿੱਚ ਹੈ। ਡੀ ਐਡਿਕਸ਼ਨ ਸੈਂਟਰਸ ਦੇ ਵਿੱਚ ਬੇਸਿਕਲੀ ਹੈ ਕਿ ਜਿਹੜਾ ਪੇਸ਼ੈਂਟ ਦਾਖਲ ਹੋ ਕੇ ਛੱਡਣਾ ਚਾਹੁੰਦਾ ਹੈ, ਦਾਖਲ ਹੋ ਕੇ ਅਸੀਂ ਪੇਸ਼ੈਂਟਸ ਨੂੰ ਉੱਥੇ ਜੀਭ ਵਾਲੀ ਗੋਲੀ, ਜੋ ਅਸੀਂ ਬੁਪਰੀਨੋਰਫਿਨ ਦਵਾਈ ਹੈ, ਉਹ ਅਸੀਂ ਨਹੀਂ ਦਿੰਦੇ। ਬਾਕੀ ਮੈਡੀਸਨ।